ਕਿਸਾਨਾਂ ਵੱਲੋਂ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਨੂੰ ਫ੍ਰੀ ਕਰਨ ਦੀ ਚੇਤਾਵਨੀ ਹੈ ਜੋ ਦਿੱਤੀ ਗਈ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ੇ ਦੀ। ਲਾਡੋਵਾਲ ਟੋਲ ਪਲਾਜ਼ਾ ਦੇ ਵਧੇ ਹੋਏ ਰੇਟਾਂ ਦੇ ਵਿਰੋਧ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸ਼ਨੀਵਾਰ ਤੱਕ ਟੋਲ ਪਲਾਜ਼ੇ ਦੇ ਰੇਟ ਨਾ ਘਟੇ ਤਾਂ ਐਤਵਾਰ ਨੂੰ ਕਿਸਾਨ ਯੂਨੀਅਨ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰਵਾਏਗੀ। ਉਹਨਾਂ ਦੱਸਿਆ ਕਿ ਲਾਡੋਵਾਲ ਟੋਲ ਪਲਾਜ਼ਾ ਤੇ ਦਿੱਲੀ ਜਾਣ ਵਾਲੇ ਵਾਹਨਾਂ ਨੂੰ 150 ਤੋਂ ਵਧਾ ਕੇ 340 ਰੁਪਏ ਤੱਕ ਦਾ ਟੋਲ ਪਾਸ ਦੇਣਾ ਪੈ ਰਿਹਾ ਹੈ। ਉਹਨਾਂ ਕਿਹਾ ਜੇਕਰ ਟੋਲ ਪਲਾਜ਼ਾ ਦੇ ਰੇਟ ਨਾ ਘਟੇ ਤਾਂ ਕਿਸਾਨ ਯੂਨੀਅਨ ਆਪਣਾ ਸੰਘਰਸ਼ ਤੇਜ਼ ਕਰਦਿਆਂ ਲਾਡੋਵਾਲ ਟੋਲ ਪਲਾਜ਼ਾ ਨੂੰ ਅਣਮਿੱਥੇ ਸਮੇਂ ਲਈ ਫ੍ਰੀ ਕਰਵਾ ਦੇਵੇਗੀ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨ ਹੀ ਨੈਸ਼ਨਲ ਹਾਈਵੇ ਤੇ ਜਿੰਨੇ ਵੀ ਟੋਲ ਪਲਾਜ਼ੇ ਨੇ, ਉਹਨਾਂ ਦੇ ਜੋ ਟੋਲ ਟੈਕਸ ਨੇ, ਉਹਨਾਂ ਨੂੰ ਡਬਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ। ਸੋ ਇਸੇ ਨੂੰ ਲੈ ਕੇ, ਵਧੇ ਹੋਏ ਟੋਲ ਪਲਾਜ਼ਿਆਂ ਦੀ ਸਮੱਸਿਆ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਲਾਡੋਵਾਲ ਟੋਲ ਪਲਾਜ਼ੇ ਦੇ ਰੇਟ ਸ਼ਨੀਵਾਰ ਤੱਕ ਨਾ ਘਟੇ ਤਾਂ ਐਤਵਾਰ ਤੋਂ ਇਹ ਪਲਾਜ਼ਾ ਹੈ ਜੋ ਇਸ ਨੂੰ ਫ੍ਰੀ ਕਰ ਦਿੱਤਾ ਜਾਏਗਾ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਸਟੇਟ ਪ੍ਰੈਜ਼ੀਡੈਂਟ। ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਜਾਂ ਕੋਈ ਮੋਟਰਸਾਈਕਲ, ਬਾਈਕ, ਕੋਈ ਵੀ ਚੀਜ਼ ਲੈਂਦੇ ਹਾਂ, ਉਹਦਾ ਟੈਕਸ ਪੇ ਕਰਦੇ ਹਾਂ। ਟੋਲ ਪਲਾਜ਼ਾ ਹੋਣਾ ਹੀ ਨਹੀਂ ਚਾਹੀਦਾ। ਤੇਲ ਪਾਉਂਦੇ ਹਾਂ, ਉੱਤੇ ਟੈਕਸ ਪਹਿਲਾਂ ਦੋ ਗੌਰਮੈਂਟਾਂ ਨੂੰ ਟੈਕਸ ਦਿੰਦੇ ਹਾਂ। ਪੰਜਾਬ ਸਟੇਟ ਨੂੰ ਵੱਖਰਾ ਦਿੰਦੇ ਹਾਂ, ਸੈਂਟਰ ਨੂੰ ਵੱਖਰਾ ਦਿੰਦੇ ਹਾਂ। ਫਿਰ ਉਸ ਤੋਂ ਬਾਅਦ 'ਚ ਜਦੋਂ ਕੋਈ ਉਹਦੀ ਰਿਪੇਅਰ ਕਰਾਉਂਦੇ ਹਾਂ, ਉੱਤੇ ਵੀ ਟੈਕਸ ਦਿੰਦੇ ਹਾਂ। ਫਿਰ ਅਸੀਂ ਟੂਲ ਪਲਾਜ਼ਾ ਦਿੰਦੇ ਹਾਂ। ਚਲੋ ਟੂਲ ਪਲਾਜ਼ਾ ਜਾਇਜ਼ ਹੋਵੇ ਵੀ ਸਾਡੀਆਂ ਸੜਕਾਂ ਪੁਲ ਬਣਦੇ ਆ, ਚਲ ਕੋਈ ਗੱਲ ਨਹੀਂ, ਬੰਦਾ ਜਰ ਲੈਂਦਾ। ਪਰ 150 ਰੁਪਏ ਤੋਂ ਚੱਲਿਆ ਸੀ ਇਹ ਟੂਲ ਪਲਾਜ਼ਾ, ਅੱਜ ਇਹ 430 ਰੁਪਏ 'ਤੇ ਪਹੁੰਚ ਗਿਆ। ਜਿਹੜਾ ਪਾਸ 150 ਦਾ ਬਣਦਾ ਸੀ, ਅੱਜ ਉਹ 320 ਰੁਪਏ ਦਾ ਬਣਦਾ। ਸਾਡੀ ਯੂਨੀਅਨ ਆ, ਸਾਡੀਆਂ ਗੱਡੀਆਂ ਫ੍ਰੀ ਲੰਘਦੀਆਂ, ਸਾਨੂੰ ਕੋਈ ਦੁੱਖ ਨਹੀਂ ਹੈ, ਸਾਨੂੰ ਕੋਈ ਪੰਗਾ ਲੈਣ ਦੀ ਲੋੜ ਵੀ ਨਹੀਂ। ਪਰ ਕਿਤੇ ਨਾ ਕਿਤੇ ਜਿਸ ਪਬਲਿਕ ਲਈ ਅਸੀਂ ਲੜਦੇ ਹਾਂ, ਉਹ ਪਬਲਿਕ ਦੇ ਹਿੱਤ ਵੀ ਤੇ ਹੈਗੇ ਆ ਨਾ। ਪਰ ਫਿਲੌਰ ਜਾਣਾ ਵਾ ਬੰਦੇ ਨੇ, 200 ਦਾ ਤੇਲ ਲੱਗਦਾ, 430 ਦਾ ਟੂਲ ਆ। ਇਹ ਜਿਹੜੇ ਇਹ ਚੀਜ਼ਾਂ ਨੇ, ਇਹਦਾ ਕਰਕੇ ਅਸੀਂ ਇਹ ਐਲਾਨ ਕੀਤਾ ਵੀ ਜੇ ਤੇ ਤੁਸੀਂ ਸ਼ਨੀਵਾਰ ਤੱਕ ਘੱਟ ਕਰ ਦੋਗੇ ਤਾਂ ਠੀਕ ਆ, ਨਹੀਂ ਤੇ ਅਸੀਂ ਐਤਵਾਰ ਨੂੰ ਟੋਲ ਫ੍ਰੀ ਕਰ ਦਾਂਗੇ। ਜਿੰਨੇ ਦਿਨ ਤੁਸੀਂ ਟੋਲ ਦਾ ਰੇਟ ਸਹੀ ਨਹੀਂ ਕਰਦੇ, ਉਨੇ ਦਿਨ ਇਹ ਫ੍ਰੀ ਰਹੂ।
ਤੁਹਾਡੇ
ਜੇ ਕਹਿੰਦੇ 150 ਰੁਪਈਆ ਜਾਇਜ਼ ਸੀਗਾ, 150 ਰੁਪਈਆ ਕਰ ਦਿਓ। 150 ਕਿਸੇ ਨੂੰ ਦੁਖਦਾ ਨਹੀਂ ਸੀਗਾ।
ਕੀ ਲੱਗਦਾ ਸਭ ਤੋਂ
ਚੱਲ ਦੇ ਕੇ ਨਾ। ਸਭ ਤੋਂ ਮਹਿੰਗਾ ਟੋਲ ਪੰਜਾਬ ਦਾ ਇਹ ਆ, ਇਹ ਤੋਂ ਮਹਿੰਗਾ ਟੋਲ ਕੋਈ ਨਹੀਂ ਹੈਗਾ ਉਹ।
ਕੀ ਲੱਗਦਾ ਸਰਕਾਰਾਂ ਵਾਅਦੇ ਕਰਦੀਆਂ ਨੇ, ਬੰਦ ਹੋਣਾ ਚਾਹੀਦੇ ਟੋਲ, ਜਿਵੇਂ ਮਾਨ ਨੇ ਸਟੇਟ 'ਚ ਕੀਤੇ ਆ?
ਦੇਖੋ ਜੀ, ਇਹਦੀ ਮਨਿਆਦ ਪੂਰੀ ਹੋਈ ਨੂੰ 2 ਸਾਲ ਹੋ ਗਏ ਆ, ਪਰ ਹਰ ਵਾਰੀ ਇਹਦੀ ਮਨਿਆਦ ਸਾਲ ਬਾਅਦ ਐਕਸਟੈਂਡ ਕੀਤੀ ਜਾਂਦੀ ਆ। ਤੇ ਇਹ ਤੇ ਸਰਕਾਰਾਂ ਮਿਲੀ ਭੁਗਤ ਆ, ਸਰਕਾਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਮਿਲੀ ਭੁਗਤ ਨਾਲ ਇਹ ਚੱਲ ਰਿਹਾ ਸਾਰਾ ਕੁਝ, ਜਿੱਥੇ ਕਿ ਪਬਲਿਕ ਨੂੰ ਲੁੱਟ ਰਹੇ ਨੇ, ਪਬਲਿਕ ਨਾਲ ਧੱਕਾ ਕਰ ਰਹੇ ਨੇ, ਜਿਹਦੀ ਖਾਤਰ ਅਸੀਂ ਲੜਦੇ ਆ। ਸਾਡਾ ਮੋਰਚੇ ਵੀ ਲੱਗੇ ਆ, ਉਹ ਵੀ ਸਾਡੇ ਪਬਲਿਕ ਦੇ ਹਿੱਤਾਂ 'ਚ ਹੀ ਲੜ ਰਹੇ ਆ।
ਜੇ ਸ਼ਨੀਵਾਰ ਮੰਨ ਲਓ ਤੁਸੀਂ ਕਿਹਾ ਆ,
ਹੁਣ ਪੱਕਾ ਤੁਸੀਂ ਧਰਨਾ ਲਾਉਣ ਜਾ ਰਹੇ ਹੋ, ਮਤਲਬ ਜੇ ਟੋਲ ਦੇ ਰੇਟ ਨਾ ਘੱਟ ਹੋਏ?
ਬਿਲਕੁਲ ਪੱਕਾ ਲਾਵਾਂਗੇ।
ਕਿੰਨੀਆਂ ਕੁ ਜਥੇਬੰਦੀਆਂ ਨਾਲ ਜਾਣਗੀਆਂ?
ਜਿੰਨੀਆਂ ਵੀ ਆ ਜਾਣ, ਐਲਾਨ ਕਰਤਾ ਸੀ। ਜਿੰਨੀਆਂ ਵੀ ਜਥੇਬੰਦੀਆਂ ਇਹ ਚਾਹੁੰਦੀਆਂ ਵੀ ਇਹ ਕੰਮ ਚੰਗਾ ਵਾ, ਉਹ ਸਾਰੀਆਂ ਨਾਲ ਆਏ ਨੇ, ਸਾਡੇ ਨੂੰ ਖੁੱਲ੍ਹਾ ਸੱਦਾ।
ਤੁਹਾਡੀ ਜਥੇਬੰਦੀ ਕਿਸਾਨ ਮਜ਼ਦੂਰ,
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਤੇ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਸਹਿਯੋਗ ਮਿਲ ਰਿਹਾ?
ਆ ਜਾਣਾ, ਸਾਰਿਆਂ ਨੇ ਆ ਜਾਣਾ, ਸਾਥੀ ਨੇ ਸਾਡੇ ਸਾਰੇ ਹੀ, ਇਕੱਠੇ ਲੜ ਰਹੇ ਮੋਰਚਾ ਅਸੀਂ, ਸਾਡਾ KMM ਮੋਰਚਾ ਇਕੱਠਾ, ਬਾਕੀ ਜਥੇਬੰਦੀਆਂ ਵੀ ਆ ਜਾਣ।